ਅੱਜ ਆਮ ਆਦਮੀ ਪਾਰਟੀ ਧਰਮਕੋਟ ਦੇ ਬਲਾਕ ਪ੍ਰਧਾਨ ਸਰਦਾਰ ਗੁਰਮੀਤ ਸਿੰਘ ਗਿੱਲ ਜੀ ਦੇ ਘਰ ਇਕੱਠੇ ਹੋਏ ਰਾਸ਼ਨ ਕਾਰਡ ਧਾਰਕ ਅਤੇ ਰੋਸ ਪ੍ਰਦਰਸ਼ਨ ਕੀਤਾ। ਸੈਂਟਰ ਸਰਕਾਰ ਦਾ ਤੇ ਜੋ ਵੀ ਰਾਸ਼ਨ ਕਾਰਡ ਕੱਟੇ ਗਏ ਹਨ, ਉਹਨਾਂ ਨੂੰ ਜਲਦੀ ਤੋਂ ਜਲਦੀ ਜੋੜਿਆ ਜਾਵੇ ਤੇ ਸਰਕਾਰ ਨੂੰ ਅਪੀਲ ਕੀਤੀ ਕਿ ਇਸ ਮੌਕੇ ਤੇ ਡਾਕਟਰ ਗੁਰਮੀਤ ਸਿੰਘ ਗਿੱਲ ਨੇ ਸ਼ਹਿਰ ਵਾਸੀਆਂ ਨਾਲ ਵਾਅਦਾ ਕੀਤਾ ਕਿ ਮੈਂ ਜਲਦੀ ਤੋਂ ਜਲਦੀ ਤੁਹਾਡੇ ਹਰ ਮਸਲੇ ਨੂੰ ਹੱਲ ਕਰਵਾਵਾਂਗਾ ਤੇ ਇਕੱਠੇ ਹੋਏ ਕਾਰਡ ਦੁਬਾਰਾ ਚਾਲੂ ਕਰਵਾਵਾਂਗੇ। ਅਤੇ ਡਾਕਟਰ ਗੁਰਮੀਤ ਸਿੰਘ ਗਿੱਲ ਨੇ ਹਲਕਾ ਧਰਮਕੋਟ ਦੇ ਐਮਐਲਏ ਦਵਿੰਦਰਜੀਤ ਸਿੰਘ ਲਾਡੀ ਢੋਸ ਨੂੰ ਸਾਰਾ ਮਸਲਾ ਜਾਣੂ ਕਰਵਾਇਆ ਤੇ ਸੈਂਟਰ ਸਰਕਾਰ ਤੋਂ ਕਾਰਡ ਧਾਰਕਾਂ ਦੇ ਕਾਰਡ ਦੁਬਾਰਾ ਚਾਲੂ ਕਰਵਾਉਣ ਦੀ ਅਪੀਲ ਕਰਨ ਨੂੰ ਕਿਹਾ ਗਿਆ। ਗੁਰਮੀਤ ਸਿੰਘ ਜੀ ਨੇ ਦੱਸਿਆ ਕਿ ਭਾਜਪਾ ਸਰਕਾਰ ਵੋਟ ਚੋਰੀ ਅਤੇ ਰਾਸ਼ਨ ਚੋਰੀ ਦੀ ਨੀਤੀ ਅਪਣਾ ਰਹੀ ਹੈ। ਰਿਪੋਰਟਰ ਦਵਿੰਦਰ ਸਿੰਘ ਕੋਟਲਾ ਦੀ ਵਿਸ਼ੇਸ਼ ਰਿਪੋਰਟ, D Punjab news.
Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਜਿਹੜੇ ਮੇਰੇ ਨਗਰ ਦੇ ਮੇਰੇ ਚਾਚੇ ਤਾਏ ਨਿਵਾਸੀ ਹਨ, ਇਹ ਸਾਰੇ ਮੇਰੇ ਭੈਣ ਭਰਾ ਹਨ। ਅਸੀਂ ਇੱਕ ਛੋਟੇ ਜਿਹੇ ਮੈਸੇਜ, ਸ਼ਾਰਟ ਮੈਸੇਜ ਦੇ ਵਿੱਚ ਇੱਕ ਸਾਰਿਆਂ ਨੂੰ ਬੇਨਤੀ ਕਰਨੀ ਕਿ ਜੋ ਕਿ ਆਪਣੇ ਪਹਿਲਾਂ ਵੀ ਰਾਸ਼ਨ ਕਾਰਡ ਕੱਟੇ ਗਏ ਆ, ਉਹਦਾ ਹਜੇ ਤੱਕ ਕੋਈ ਨਹੀਂ ਬਣਿਆ, ਕੁਛ ਨਹੀਂ ਬਣਿਆ। ਜਿੱਥੇ ਮਰਜ਼ੀ ਵਿਚਾਰੇ ਦਰ ਦਰ ਧੱਕੇ ਖਾਂਦੇ ਆ, ਕਿਤੇ ਇੱਧਰ ਕਿਤੇ ਸਰਕਾਰੀ ਦਰਬਾਰੇ, ਉਹਦਾ ਕੁਛ ਨਹੀਂ ਬਣਿਆ। ਜਿੱਥੇ ਵੀ ਜਾਂਦੇ ਆ, ਉਹ ਕਹਿੰਦੇ ਸਾਈਟ ਬੰਦ ਆ। ਉਸ ਤੋਂ ਇਲਾਵਾ ਇੱਕ ਹੋਰ ਮੈਸੇਜ ਆਇਆ ਵਾ ਸੈਂਟਰ ਗੌਰਮੈਂਟ ਦਾ, ਮੋਦੀ ਸਰਕਾਰ ਦਾ, ਕਿ ਜਿਹੜੇ ਕਾਰਡ ਆ 8 ਲੱਖ ਦੇ ਸਮਥਿੰਗ ਹੋਰ ਕੱਟੇ ਜਾਣੇ ਆ। ਮੈਂ ਇੱਕ ਇਹਨਾਂ ਨੂੰ, ਆਪਦੇ ਭੈਣ ਭਰਾਵਾਂ ਨੂੰ, ਚਾਚੇ ਤਾਇਆਂ ਨੂੰ ਇੱਕ ਮੈਸੇਜ ਇਹੀ ਦੇਣ ਵਾਸਤੇ ਇੱਥੇ ਸੱਦਿਆ ਕਿ ਤੁਸੀਂ ਆਪਦਾ ਕਿਸੇ ਨੂੰ ਤੁਹਾਡੇ ਕੋਲੋਂ ਰਾਸ਼ਨ ਕਾਰਡ ਮੰਗੇ, ਚਾਹੇ ਆਧਾਰ ਕਾਰਡ ਮੰਗੇ, ਉਹਨਾਂ ਨੂੰ ਕੋਈ ਵੀ ਆਈਡੀ ਪ੍ਰੂਫ ਤੁਸੀਂ ਨਹੀਂ ਦੇਣਾ।